ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਬਹੁਤ ਹੀ ਸਤਿਕਾਰਯੋਗ ਹਰ ਸੰਗਤ ਜੀਓ, ਇਤਿਹਾਸ ਨੂੰ ਜਾਣਨ ਵਾਸਤੇ ਇਹ ਦਿਨ ਮਨਾਏ ਜਾਂਦੇ, ਕਿਉਂਕਿ ਹਰ ਬਾਣੀ ਜਦੋਂ ਚੌਵੀ ਗ੍ਰੰਥਾਂ ਨੂੰ ਵੇਖਿਆ ਗਿਆ, ਦੂਸਰੇ ਗ੍ਰੰਥ ਵੀ ਵੇਖੇ ਗਏ, ਹਰ ਬਾਣੀ ਜਾਣਕਾਰੀ ਦਿੰਦੀ ਹੈ, ਗਿਆਨ ਇੱਕ ਹੀ ਦਿੰਦੀ ਹੈ। ਕੀ ਵਾਪਰਿਆ, ਕਿਸ ਤਰ੍ਹਾਂ ਤੁਹਾਡੇ ਨਾਲ ਵਾਪਰਿਆ, ਕੀ ਕੁਛ ਹੈ, ਸਭ ਜਾਣਕਾਰੀ ਹੈ। ਨਾਰਦ ਧਰਨੀ ਨੂੰ ਕਹਿ ਰਿਹਾ ਹੈ, ਆਪਾਂ ਦੇਖ ਨਹੀਂ ਰਹੇ, ਗਿਆਨ ਕੋਈ ਨਹੀਂ ਹੈ। ਜਾਣਕਾਰੀ ਅਕਾਲ ਪੁਰਖ ਸਾਹਮਣੇ ਕੰਮ ਕਰ ਰਿਹਾ ਤੇ ਉਹ ਜਾਣਕਾਰੀ ਦੇ ਰਿਹਾ। ਨਾ ਨਾਰਦ ਦਿਸ ਰਿਹਾ, ਨਾ ਧਰਤੀ ਦਿਸ ਰਹੀ, ਨਾ ਦੂਜੇ ਦਿਸ ਰਹੇ, ਨਾ ਪੰਜ ਤੱਤ ਦਿਸ ਰਹੇ। ਇਹੀ ਇੱਕ ਗੱਲ ਹੈ ਕਿ ਜਦੋਂ ਜਾਣਕਾਰੀ ਹੋਵੇ ਤੇ ਉਹਦੇ 'ਚ ਕੋਈ ਦੁਵਿਧਾ ਨਹੀਂ ਰਹਿੰਦੀ। ਮੰਨ ਲਓ ਤੁਹਾਨੂੰ ਕੈਨੇਡਾ ਦੀ ਜਾਣਕਾਰੀ, ਕੈਨੇਡਾ ਨਾਲ ਕੋਈ ਵੈਰ ਨਹੀਂ। ਗੁਰੂ ਗ੍ਰੰਥ ਸਾਹਿਬ ਨੂੰ ਵੀ ਜਦੋਂ ਦੇਖਿਆ ਗਿਆ ਤੇ ਜਾਣਕਾਰੀ ਹੈ, ਸੱਚਖੰਡ ਵਸੇ ਨਿਰੰਕਾਰ ਜਿਤੇ ਲੋਏ ਲੋਏ ਆਕਾਰ, ਇਹ ਜਾਣਕਾਰੀ ਹੈ। ਨਾ ਤਾਂ ਸੱਚਖੰਡ ਜਿੰਨੇ ਚਿਰ ਜਣਾਵੇ ਨਾ ਕਿਸੇ ਨੂੰ ਪਤਾ ਹੀ ਨਹੀਂ ਤੇ ਪ੍ਰਕਾਸ਼ ਦੇ ਆਕਾਰ ਹੈਗੇ ਕਿ ਨਹੀਂ ਹੈਗੇ ਕਿਸੇ ਨੂੰ ਨਹੀਂ, ਲੇਕਿਨ ਜਣਾਈ ਜਾ ਰਹੀ ਹੈ। ਲੱਖ ਆਕਾਸ਼ਾਂ ਆਕਾਸ਼, ਲੱਖ ਪਤਾਲਾਂ ਪਤਾਲ, ਗੁਰੂ ਨਾਨਕ ਪਾਤਸ਼ਾਹ ਨੂੰ ਜਣਾਈ ਹੋ ਰਹੀ ਹੈ। ਜਿਹੜੀ ਜਾਣਕਾਰੀ ਬਣੀ ਉਹਨਾਂ ਦੱਸਿਆ। ਅੱਜ ਸੰਸਾਰ ਸਾਰਾ ਦੂਰਬੀਨ ਲੈ ਕੇ ਖੋਜਦਾ ਫਿਰਦਾ ਹੈ, ਲੇਕਿਨ ਇੱਕ ਗੈਲੈਕਸੀ ਨਹੀਂ ਪਾਰ ਹੋਈ। ਜਦੋਂ ਇਸ ਹਰ ਬਾਣੀ ਨੂੰ ਵੇਖਿਆ ਗਿਆ ਕਿ ਜਿਤਨਾ ਸਾਡਾ ਜਿਹੜਾ ਲਿਟਰੇਚਰ ਹੈ, ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ। ਅਸੀਂ ਜਾਣਕਾਰੀ ਨੂੰ ਜਦੋਂ ਗਿਆਨ ਰੂਪ ਚ ਵੇਖਦੇ ਹਾਂ, ਉਹ ਕਹਾਣੀ ਬਣਨੀ ਨਹੀਂ। ਪਾਤਸ਼ਾਹ ਜੀ ਕਹਿੰਦੇ ਨੇ, ਬਿਨ ਅਨੁਭਵ ਦ੍ਰਿਸ਼ਟੀ ਨਜ਼ਰ ਕੋਈ ਨਾ ਆਏ। ਜਿੰਨਾ ਚਿਰ ਤੁਹਾਨੂੰ ਫੀਲਿੰਗ ਨਹੀਂ ਹੁੰਦੀ, ਮਹਿਸੂਸ ਨਹੀਂ ਹੁੰਦੀ, ਨਜ਼ਰ ਨਹੀਂ ਆਏਗਾ। ਅੱਜ ਪੂਰਾ ਜੇਠੂਵਾਲ ਹੈ, ਪੂਰਾ ਵਿਸ਼ਵ ਸੰਮੇਲਨ ਹੈ। ਜੇ ਗਿਆਨ ਦੀ ਗੱਲ ਹੁੰਦੀ ਤੇ ਸਭ ਨੂੰ ਬਾਣੀ ਸੁਣਾਉਣ ਲੱਗਿਆ ਸਭ ਨੂੰ ਹੀ ਗਿਆਨ ਹੋ ਜਾਣਾ ਸੀ, ਲੇਕਿਨ ਜਣਾਈ ਕਰਾਈ ਗਈ ਕਿ ਮੈਂ ਤੁਹਾਡਾ ਭਗਵਾਨ ਹੈ। ਸੀਨ ਆਏ, ਦਸ ਦਰਸ਼ ਦਿਖਾਏ। ਬਹੁਤ ਸਾਰੇ ਸਿੱਖ ਪੁਰਾਣੇ ਜਿਨ੍ਹਾਂ ਨੂੰ ਜਣਾਈ ਕਰਾ ਕੇ ਹੀ ਤੋਰਿਆ ਗਿਆ। ਜਿਤਨੀ ਦੇਰ ਤੱਕ ਇਸ ਬਾਣੀ ਨੂੰ ਜਣਾਈ ਤੌਰ ਤੇ ਅਸੀਂ ਜਾਣਕਾਰੀ ਤੌਰ ਤੇ ਨਹੀਂ ਜਾਣਦੇ, ਤਦ ਸਾਡੇ ਵਿੱਚ ਉਤਨੀ ਦੇਰ ਤੱਕ ਮੁਹੱਬਤ ਤੇ ਪਿਆਰ ਦਾ ਰਿਸ਼ਤਾ ਨਹੀਂ ਖੁੱਲੇਗਾ। ਜਿਹਦੀ ਜਾਣਕਾਰੀ ਦਿੱਤੀ ਜਾਂਦੀ ਤੁਹਾਨੂੰ ਮੁਹੱਬਤ ਜਾਗਦੀ ਹੈ। ਸ਼ਾਇਦ ਅੱਜ ਦੁਨੀਆ ਕੈਨੇਡਾ ਨਾ ਜਾਂਦੀ ਜੇ ਲੋਕ ਜਾਣਕਾਰੀ ਨਾ ਦਿੰਦੇ। ਫਿਰ ਉਹਨਾਂ ਨੇ ਆਪਣੇ ਜ਼ੋਰ ਲਾਏ ਤੇ ਫਿਰ ਉਹ ਹਵਾਈ ਜਹਾਜ਼ਾਂ ਤੇ ਚੜ੍ਹੇ। ਉਹ ਗਿਆਨ ਹੈ। ਜਿਸ ਤਰ੍ਹਾਂ ਇੱਕ ਬੱਚਾ ਪੈਦਾ ਹੁੰਦਾ ਹੈ, ਉਸ ਨੂੰ ਕੋਈ ਪਤਾ ਨਹੀਂ ਦੁੱਧ ਕਿੱਥੇ ਹੈ, ਉਹਨੂੰ ਜਣਾਈ ਕਰਾਈ ਗਈ ਹੈ। ਗਿਆਨ ਨਹੀਂ, ਉਹ ਅੱਖਰ ਹੀ ਨਹੀਂ ਜਾਣਦਾ।
ਕੋਈ ਇਸ ਤਰ੍ਹਾਂ ਜਾਨਵਰ ਨੇ ਜਿਨ੍ਹਾਂ ਦੀ ਧੌਣ ਨਹੀਂ ਮੁੜਦੀ, ਬੱਚਾ ਕਿੱਥੋਂ ਜਾਣੇ ਕਿ ਦੁੱਧ ਕਿੱਥੇ ਹੈ? ਆਪਣੀ ਮਾਂ ਨੇ ਤੇ ਕਿਹਾ ਵੀ ਆਣ ਕੇ ਕਹਿ ਗਿਆ ਹੱਥ ਹੈਗੇ ਨੇ ਤੁਹਾਨੂੰ ਦੂਸਰਾ ਪਿਆ ਲਿਆ, ਉਹਨਾਂ ਦਾ ਕੀ ਬਣੇਗਾ? ਜਣਾਈ ਕਰਾਈ, ਜਾਣਕਾਰੀ ਦਿੱਤੀ, ਅੰਦਰ ਅਨੁਭਵ ਕਰਾਇਆ। ਗੁਰੂ ਗ੍ਰੰਥ ਸਾਹਿਬ ਵੀ ਕਹਿੰਦਾ ਬਿਨ ਜਿਸ ਜਣਾਏ ਸੋਹੀ ਜਨ ਜਾਣੇ। ਅੱਜ ਦੁਨੀਆ ਕਿਉਂ ਨਹੀਂ ਰੱਬ ਨੂੰ ਮੰਨ ਸਕੀ? ਜਣਾਇਆ ਹੀ ਨਹੀਂ। ਅੱਜ ਜਿਤਨੀ ਵੀ ਦੁਨੀਆ ਨੇ ਲੱਗਣਾ, ਪਾਤਸ਼ਾਹ ਜੀ ਕਹਿੰਦੇ ਮੈਂ ਦ੍ਰਿਸ਼ਟੀ ਬਦਲਣੀ, ਜਣਾਈ ਕਰਾਉਣੀ ਆ ਕਿ ਮੈਂ ਕੌਣ ਆ। ਗਿਆਨ ਕਿਤਨਾ ਵੀ ਦੇ ਦਿੱਤਾ ਜਾਵੇ ਕੋਈ ਨਹੀਂ, ਪੂਰੀ ਦੁਨੀਆ ਵਿਸ਼ਵ ਸੰਮੇਲਨ ਚ ਦੇਖ ਰਹੀ ਹੈ, ਸੋਹਣਾ ਲੱਗ ਰਿਹਾ ਹੈ, ਸਭ ਕੁਝ ਲੱਗ ਰਿਹਾ ਹੈ, ਲੇਕਿਨ ਆਪਣਾ ਨਹੀਂ ਬਣਿਆ ਕਿਉਂਕਿ ਜਣਾਈ ਨਹੀਂ ਹੋਈ। ਕਿਤਨੀਆਂ ਬਾਣੀਆਂ ਪੜ੍ਹ ਪੜ੍ਹ ਆਪਾਂ ਸੁਣਾਉਂਦੇ ਆ, ਲੋਕ ਆਪਣੇ ਨਾਲ ਤੁਰਦੇ ਕਿਉਂ ਨਹੀਂ? ਜਣਾਈ ਨਹੀਂ ਹੋਈ, ਅੰਦਰ ਅਨੁਭਵਤਾ ਨਹੀਂ ਹੋਈ। ਤੋ ਸਾਨੂੰ ਅਨੁਭਵ ਕਰਾਇਆ ਗਿਆ, ਜਾਣਕਾਰੀ ਦਿੱਤੀ ਗਈ ਕਿ ਜਿਸ ਅਮਰਜੀਤ ਸਿੰਘ ਦੀ ਅੱਜ ਮੈਂ ਜਨਮ ਮਨਾ ਰਿਹਾ ਹੈ, ਇਹ ਅਗਸਤ ਮੁਨੀ ਵੀ ਸੀਗਾ ਔਰ ਇਹਨੂੰ ਬਹੁਤ ਵੱਡੀ ਤਾਕਤ ਹੋਣ ਕਰਕੇ ਸਾਰੇ ਰਾਖਸ਼ ਦੇਵਤਿਆਂ ਨੂੰ ਪੰਗਾ ਪਾ ਛੱਡਿਆ ਸੀ, ਜਾ ਕੇ ਆਣ ਕੇ ਸਮੁੰਦਰ 'ਚ ਲੁਕ ਜਾਂਦੇ ਸੀ। ਫਿਰ ਇਹਦੇ ਕੋ ਆਏ, ਇਹਨਾਂ ਨੇ ਆਣ ਕੇ ਆਖਿਆ ਵੀ ਸਾਡੇ ਕੋ ਉਹ ਜਦੋਂ ਕਰਦੇ ਅਤਿਆਚਾਰ ਕਰਕੇ ਸਮੁੰਦਰ 'ਚ ਲੁਕ ਜਾਂਦੇ, ਅਸੀਂ ਕਰੀਏ ਕੀ? ਫਿਰ ਇਹਨਾਂ ਪੂਰਾ ਹੀ ਸਮੁੰਦਰ ਪੀ ਲਿਆ ਔਰ ਉਹ ਨੰਗੇ ਹੋ ਗਏ, ਗਾੜੀ ਜਗ੍ਹਾ ਖਾਲੀ ਹੋ ਗਈ, ਦੇਵਤੇ ਜਿਹੜੇ ਰਾਖਸ਼ ਬਾਹਰ ਆ ਗਏ। ਕਿਆ ਕਮਾਲ ਦੀ ਜਾਣਕਾਰੀ ਹੈ, ਕਿਆ ਕਮਾਲ ਦੀ ਜਾਣਕਾਰੀ ਹੈ ਕਿ ਇੱਕ ਖਾਕੀ ਵਰਦੀ ਪਾ ਕੇ ਰਾਮ ਜੀ ਨਾਲ ਕਿੱਦਾਂ ਪਿਆਰ ਕਰ ਰਹੇ ਨੇ। ਅੰਦਰੋਂ ਭਾਵਨਾ ਕਿ ਮੈਂ ਵੀ ਨਾਲ ਚੱਲ ਜਾ। ਉਥੇ ਭੈਣ ਜੀ ਦਵਿੰਦਰ ਤੇ ਭੈਣ ਜੀ ਵਿੰਦਰ ਭੈਣ ਜੀ ਕਿੱਦਾਂ ਗੁੱਟੋਂ ਫੜ ਰਹੇ ਨੇ। ਕਿਆ ਕਮਾਲ ਦੀ ਜਾਣਕਾਰੀ ਹੈ ਸੱਚਖੰਡ ਦੀ। ਗੁਰੂ ਗ੍ਰੰਥ ਸਾਹਿਬ ਚ ਇੱਕ ਕਹਿ ਦਿੱਤਾ ਗਿਆ ਸੀ, ਪਿਤਾ ਹਮਾਰੇ ਸਦਾ ਚਰਨਜੀਵੀ। ਅਸੀਂ ਵੇਖਿਆ ਕਿ ਸਾਡਾ ਪਿਓ ਵਾਕਿਆ ਹੀ ਸਦਾ ਰਹਿਣ ਵਾਲਾ ਹੈ, ਉੱਥੇ ਤੇ ਸੁਣ ਲਿਆ ਸਾਰੇ। ਭਾਈ ਹਮਾਰੇ ਨਿਜ ਘਰ ਵਾਸੀ, ਸਾਡੇ ਰਿਸ਼ਤੇ ਟੁੱਟ ਗਏ ਖੂਨ ਦੇ। ਸਾਨੂੰ ਦਿਸਿਆ ਕਿ ਭਾਈ ਸਾਡੇ ਉਹ ਜਿਹੜੇ ਸੱਚਖੰਡ ਦੇ ਵਿੱਚੋਂ ਆਏ ਤੇ ਸੱਚਖੰਡ ਜਾਣਾ, ਸਾਨੂੰ ਜਾਣਕਾਰੀ ਦੇ ਦਿੱਤੀ ਗਈ। ਕੁਟੰਬ ਹਮਾਰਾ ਸਦਾ ਜੀਵੀ, ਸਾਡਾ ਪਰਿਵਾਰ ਉਹ ਜਿਹੜਾ ਜਿੰਦਾ ਰਹਿੰਦਾ ਹੈ, ਜਿਹੜੇ ਮਰਨ ਵਾਲੇ ਸਾਡੇ ਪਰਿਵਾਰ ਨਹੀਂ ਹਨ, ਜਿਨ੍ਹਾਂ ਸਾਥ ਸੜ ਜਾਣੇ ਹਨ। ਕਿਆ ਭੈਣ ਜੀ ਮਨਜੀਤ ਦੀ ਗੱਲ ਕਰ ਲਓ, ਗੁਰੂ ਗੋਬਿੰਦ ਸਿੰਘ ਦੇ ਸਮੇਂ ਕਿੱਦਾਂ ਹੈ, ਇਹਨਾਂ ਦੇ ਸਮੇਂ ਭੈਣ ਜਗੀਰ ਕੌਰ, ਭੈਣ ਜਿਹੜੇ ਮਨਜੀਤ ਕੌਰ ਦੋਵੇਂ ਕਿੱਦਾਂ ਆਏ? ਉਸ ਸਮੇਂ ਉਹਨਾਂ ਦੀਆਂ ਦੋਵੇਂ ਪਤਨੀਆਂ ਸਨ। ਕ੍ਰਿਸ਼ਨ ਸਮੇਂ ਭੈਣ ਕਿੱਦਾਂ ਆਏ? ਗੁਲਜ਼ਾਰ ਆਇਆ, ਪੁਰਸ਼ੋਤਮ ਰਿਸ਼ੀ ਕੌਣ ਸੀ? ਸਾਹਮਣੇ ਆਇਆ। ਆਖਰ ਇਹ ਪੂਰੀਆਂ ਦੀਆਂ ਪੂਰੀਆਂ ਪੀੜ੍ਹੀਆਂ ਆਪਾਂ ਕਿੰਨੇ ਚਿਰ ਤੋਂ ਮੰਨਦੇ ਆ, ਪੂਰੀਆਂ ਦੀਆਂ ਪੂਰੀਆਂ ਸੱਚਖੰਡ ਕਿਉਂ ਬੈਠੀਆਂ ਨੇ? ਕਦੀ ਇਹਦੀ ਜਾਣਕਾਰੀ ਲਈ ਕਿ ਸਾਰੇ ਸੱਚਖੰਡ ਪੂਰੇ ਦੇ ਪੂਰੇ ਪਰਿਵਾਰ ਜੋ ਚੱਲੇ ਸਭ ਸੱਚਖੰਡ ਔਰ ਅਹਿਮ ਪੋਸਟਾਂ ਤੇ। ਆਖਰ ਕੀ ਨੇ, ਕੀ ਤਾਕਤਾਂ ਨੇ? ਭੋਲੀ ਭੈਣ ਸਾਡੀ ਰਜਿੰਦਰ ਕੌਰ ਹੇਮਕੁੰਟ ਦੇ ਸਾਹਿਬ ਤੇ ਬੈਠੇ ਹੋਈ ਜਾ ਕੇ ਕਹਿੰਦੀ ਹੈ, ਆ ਮਾਲਾ ਦਾ ਰੱਟਾ ਨਹੀਂ ਖਤਮ ਹੁੰਦਾ। ਦੁਸ਼ਟ ਦਮਨ ਨੂੰ ਕਹਿ ਰਹੀ ਹੈ। ਪਾਤਸ਼ਾਹ ਜੀ ਨੇ ਇੱਥੋਂ ਮਾਲਾ ਮੰਗਵਾਈਆਂ ਸਾਡੇ ਕੋਲ, ਆਣ ਕੇ ਕਿ ਅੱਜ ਹੀ ਰੱਟਾ ਖਤਮ ਕਰਨਾ, ਇੱਕ ਏਰੀ ਕਰਵਾ ਕੇ ਤੇ ਰੱਟਾ ਖਤਮ ਕਰ। ਸਾਡੇ ਖੂਨ ਸਾਂਝੇ ਹੋ ਚੁੱਕੇ ਨੇ, ਇਹਨੂੰ ਫੀਲਿੰਗ ਕਰੋ। ਅਸੀਂ ਕਿਸੇ ਨਾਲ ਲੜ ਨਹੀਂ ਸਕਦੇ। ਪਾਤਸ਼ਾਹ ਜੀ ਨੇ ਇੱਥੇ ਚੀਚੀ ਦੇ ਵਿੱਚੋਂ ਕਢਾ ਕਢਾ ਕੇ ਖੂਨ ਕੱਢੇ ਸਨ, ਉਸ ਤੋਂ ਬਾਅਦ ਸਭ ਨੂੰ ਪਿਆਇਆ ਸੀ। ਮਹਾਰਾਜ ਦਾ ਖੂਨ ਸਾਡਾ ਰਲ ਗਿਆ ਸੀ, ਖੂਨ ਦੇ ਰਿਸ਼ਤਾ ਹੈ ਸਾਡਾ। ਅਸੀਂ ਫੀਲ ਕਰੀਏ ਕਿ ਅਸੀਂ ਸਾਰੇ ਰਿਸ਼ਤੇਦਾਰ ਹਾਂ। ਰਿਸ਼ਤੇਦਾਰ ਰਿਸ਼ਤੇਦਾਰ ਦੇ ਨਾਲ ਮੁਹੱਬਤ ਕਰਦਾ ਹੈ। ਪਹਿਲੀ ਵਾਰੀ ਸਾਨੂੰ ਕਿਹਾ ਗਿਆ ਕਿ ਸਰਜੀਤ ਸਿੰਘ ਅਮਰਜੀਤ ਦਾ ਪਿਤਾ, ਸਾਰੇ ਬੋਲੋ ਸਾਡਾ ਸਭਨਾਂ ਦਾ ਪਿਤਾ। ਕਿਆ ਬਾਣੀ ਚੱਲ ਰਹੀ ਹੈ। ਪਹਿਲਾਂ ਤਾਂ ਫੀਲ ਕਰੋ ਕਿ ਸਰਜੀਤ ਸਿੰਘ ਅਮਰਜੀਤ ਦਾ ਪਿਤਾ, ਅਮਰਜੀਤ ਸਰਜੀਤ ਸਿੰਘ ਦਾ ਪਿਤਾ ਪਹਿਲਾਂ ਬਣਿਆ, ਸਾਡੀ ਬਾਅਦ ਚ ਵਾਰੀ ਆਈ, ਸਾਡਾ ਪਿਤਾ ਬਣ ਗਿਆ। ਔਰ ਮੇਰਾ ਖਿਆਲ ਹੈ ਕਿ ਬਹੁਤ ਸਾਰੇ ਸਿੱਖ ਮੁੜ ਕੇ ਉਸ ਤੋਂ ਬਾਅਦ ਪਾਤਸ਼ਾਹ ਨੂੰ ਕੀ ਕਹਿੰਦੇ ਸੀ? ਪਿਤਾ ਜੀ। ਹੁਣ ਜਿਨ੍ਹਾਂ ਦਾ ਭਰਾ ਜਿਹੜੇ ਉਹਨਾਂ ਕਰਕੇ ਉਹਨਾਂ ਦਾ ਬਾਪ ਸਾਂਝਾ ਹੋ ਗਿਆ ਹੋਵੇ ਤੇ ਫਿਰ ਉਹਦਾ ਮਾਣ ਕੀ ਹੋਇਆ? ਬਹੁਤ ਵੱਡਾ। ਅਸੀਂ ਉਸ ਦੀ ਔਲਾਦ ਬਣ ਗਏ। ਸਾਡਾ ਬਾਪ ਸਾਡੇ ਸਾਹਮਣੇ ਸਾਡੇ ਤੇ ਦਇਆ ਕਰਦਾ ਰਿਹਾ। ਮੈਂ ਬੜੀ ਚੀਜ਼ ਵੇਖੀ ਹੈ, ਸਤਿਗੁਰ ਸ਼ਬਦ ਕੀ ਹੈ, ਬੜਾ ਵੱਡਾ ਕੰਮ ਕਰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਆਣ ਕੇ ਬਦਾਵਾ ਲਿਖ ਕੇ ਜਾ ਰਹੇ ਨੇ ਮਾਝੇ ਦੇ। ਸਤਿਗੁਰੂ ਨੂੰ ਇੰਨਾ ਵੱਡਾ ਪਿਆਰ ਹੈ, ਉਹਨੂੰ ਪਤਾ ਕਿ ਸਿੱਖ ਮੇਰਾ ਮੁੜੇਗਾ। ਆਪਾਂ ਅੱਡ ਹੁੰਨੇ, ਆਪਾਂ ਨੇ ਮੁੜੇਗਾ ਨਹੀਂ। ਚੋਲਾ ਲੀਰੋ ਲੀਰ ਹੋ ਗਿਆ ਹੈ, ਪਾਟ ਗਿਆ ਹੈ, ਪਰ ਉਹ ਬਦਾਵਾ ਨਹੀਂ ਖਤਮ ਕੀਤਾ। ਬਦਲ ਗਏ। ਮੁਕਤਸਰ ਦੀ ਢਾਬ ਦੇ ਉੱਤੇ ਜੰਗ ਹੋ ਰਹੀ ਹੈ, ਬਦਾ ਸਭ ਕੁਝ ਚੱਲ ਰਿਹਾ ਹੈ, ਬਦਾਵਾ ਕੋਲ ਰੱਖਿਆ ਕਿ ਸਤਿਗੁਰੂ ਆਂਦਾ ਮੇਰਾ ਸਿੱਖ ਮੁੜੇਗਾ। ਤੋ ਇਹੀ ਸਾਡੇ ਪਾਤਸ਼ਾਹ ਨੇ ਕੀਤਾ, ਕੁਛ ਕਰ ਲੋ, ਨਹੀਂ ਛੁੱਟਣੀ ਜੋ ਗੱਲ।
ਇਹ ਫੇਰ ਉਡੀਕਦਾ ਹੈ। ਉਹ ਇਨਸਾਨ ਜੁੜ ਜਾਂਦੇ ਆ। ਮੈਂ ਵੇਖਿਆ ਕਿ ਕਿੱਥੇ ਕ- ਖਡੂਰ ਸਾਹਿਬ ਦੇ ਵਿੱਚ ਮਹਾਰਾਜ ਸ਼ੇਰ ਸਿੰਘ ਦੇ ਸਮੇਂ ਦੇ ਸਿੱਖ ਜਿਹੜੇ ਕਈ ਗਵਾਚ ਗਏ ਸੀ, ਜਾ ਕੇ ਲੱਭੇ ਉਹਨੇ ਕਈ ਥਾਵਾਂ ਤੇ। ਉਹਨਾਂ ਨੂੰ ਮੁਲਾਕਾਤ ਕੀਤੀ ਕਿ ਮੈਂ ਉਹ ਆ ਗਿਆ, ਮੈਂ ਕੰਮ ਕੀਤਾ ਹੈ, ਮੈਂ ਤੁਹਾਡੇ ਸਾਹਮਣੇ ਤੁਹਾਡੇ ਲੇਖੇ ਦੇਣਾ ਹੈ। ਕਿਆ ਕਮਾਲ ਦਾ ਰਿਸ਼ਤਾ ਹੈ ਸਾਡਾ! ਤੋ ਫਿਰ ਇੱਥੇ ਆਖਿਆ ਇੱਕ ਹੀ ਲਫ਼ਜ਼, ਉਹਨਾਂ ਕਿਹਾ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਗ੍ਰੰਥ ਸਾਹਿਬ ਚ ਲਿਖਿਆ, ਆਪਣੇ ਲਿਖਿਆ, ਪ੍ਰਗਟ ਹੋਇਆ ਭਗਵਾਨ ਗੁਰਸਿੱਖਾਂ ਨੂੰ। ਪਹਿਲਾਂ ਪ੍ਰਗਟ ਹੋਇਆ, ਸਾਨੂੰ ਮਹਿਸੂਸ ਹੋਇਆ, ਫਿਰ ਗਿਆਨ ਦਿੱਤਾ ਕਿ ਮੇਰੇ ਨਾਲ ਰਿਓ, ਆ ਜੈਕਾਰਾ ਲੈ ਲਿਓ ਤੇ ਗੱਲ ਕਰ ਲਿਓ। ਜੇ ਇਸ ਗੱਲ ਤੋਂ ਭਟਕੇ, ਤੁਹਾਡਾ ਮੇਰਾ ਕੰਮ ਖਤਮ ਹੋ ਜਾਊਗਾ, ਪਰ ਮੈਂ ਤੁਹਾਨੂੰ ਹਰ ਆਖਰੀ ਸਾਹ ਤੱਕ ਉਡੀਕਾਂਗਾ। ਗੋਬਿੰਦ ਪਾਤਸ਼ਾਹ ਨੇ ਵੀ ਆਖਿਆ, ਆਖਰੀ ਸਾਹ ਤੱਕ ਉਡੀਕਾਂਗਾ। ਕਿੰਨਾ ਪਿਆਰਾ ਰੱਬ ਹੈ ਸਾਡਾ, ਕਿੰਨਾ ਵੱਡਾ ਰਿਸ਼ਤਾ ਹੈ। ਤੋ ਅੱਜ ਅਸੀਂ ਉਹ ਠੰਡੀ ਧਾਰ, ਸਤਯੁਗ ਦੀ ਧਾਰ ਦੀ ਗੱਲ ਕਰ ਰਹੇ ਆ। ਅੱਜ ਇਹ ਵਾਅਦਾ ਕਰਕੇ ਜਾਣਾ ਪਊ, ਸਰੀਰ ਦੇ ਅੰਦਰੋਂ ਠੰਡਾ ਰੋਜ਼ ਭਾਜੀ ਅਮਰਜੀਤ ਸਿੰਘ ਦਾ ਦਿਨ ਮਨਾਉਣਾ ਹੈ ਤੇ ਨਹੀਂ ਤੇ ਕਿਹਾ ਕਿਉਂ ਆ, ਕੁਛ ਨਹੀਂ ਹੋਣਾ। ਦਇਆ ਕਰੇ ਸਾਡੇ ਤੇ, ਠੰਡੇ ਰਹੀਏ। ਸੋ ਜ- ਜੈਕਾਰਾ ਲਾਉਂਦੇ ਆ ਟਾਈਮ ਨੂੰ ਵੇਖ ਕੇ। ਬੜੀ ਮਜ਼ੇਦਾਰ ਕਹਾਣੀਆਂ ਉਹਨਾਂ ਦੇ ਨਾਲ ਰਿਹਾ। ਦਿਲਬਾਗ ਜੀ ਨੂੰ ਵੀ ਪਤਾ ਕਿਸ ਤਰ੍ਹਾਂ ਦੇ ਆਂਦੇ ਜਾਂਦੇ ਰਹੇ, ਕਿਸ ਤਰ੍ਹਾਂ ਟੂਰਾਂ ਤੇ ਆਖਣਾ ਇੱਥੇ ਹੀ ਸੌਂ ਜਾਓ, ਐਦਾਂ ਹੀ ਚੱਲ ਜਾਓ। ਕਿਆ ਉਹਨਾਂ ਦੀ ਜੀਵਨ ਹੈ। ਪਰ ਟਾਈਮ ਨੂੰ ਵਕਤ ਹੁੰਦਿਆਂ ਜੈਕਾਰਾ ਲਾਉਂਦੇ ਆ, ਕਿਉਂਕਿ ਇਹੀ ਗਿਆਨ ਹੈ ਸਾਨੂੰ ਕਿ ਜਦੋਂ ਤੁਸੀਂ ਜੈਕਾਰਾ ਲਾਓਗੇ, ਮੈਂ ਆ ਜਾਊਂਗਾ ਔਰ ਇਹ ਸਾਡਾ ਬਾਪ ਹਾਜ਼ਰ ਹੁੰਦਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।